ਆਹ ਲਓ ਚਾਹ।
ਰੁਪਿੰਦਰ, ਚਾਹ ਲਿਆ ਦੇਣੀ ਸੀ।
ਹਾਂਜੀ, ਲਿਆਉਣੀ।
ਨਹੀਂ ਨਹੀਂ ਰੁਪਿੰਦਰ, ਚਾਹ ਅਸੀਂ ਪੀ ਕੇ ਆਏ ਆ, ਹਜੇ ਨਹੀਂ ਲੋੜ, ਠਹਿਰ ਕੇ ਪੀ ਲੈਣੇ, ਕੋਈ ਨਹੀਂ।
ਠੀਕ।
ਮੈਨੂੰ ਅੱਜ ਬੜੀ ਖੁਸ਼ੀ ਹੋਣ ਦੀ ਤੁਹਾਨੂੰ ਦੋਵਾਂ ਨੂੰ ਵੇਖ ਕੇ, ਮੇਰਾ ਸਾਰਾ ਪਰਿਵਾਰ ਪੂਰਾ ਹੋ ਗਿਆ ਅੱਜ।
ਸਮਾਨ ਤੇ ਸਾਰਾ ਪੈ ਹੀ ਗਿਆ ਵਾ। ਇਦਾਂ ਕਰਨੀ, ਟਾਈਮ ਨਾਲ ਹੀ ਜਾਂਦੀ ਆ, ਕਿਉਂਕਿ ਕਈ ਵਾਰ ਨਾ ਪਾਰਲਰ ਰਸ਼ ਵੀ ਹੁੰਦਾ ਵਾ, ਤੇ ਜੇ ਪਹਿਲਾਂ ਜਾਊਂਗੀ ਤੇ ਫੇਰ ਹੀ ਵਾਰੀ ਆਊਗੀ। ਨਾਲੇ ਉਹਨੂੰ ਕੁੜੀ ਨੂੰ ਕੀਤਾ ਫੋਨ, ਉਹਨੇ ਆ ਜਾਣਾ ਵਾ ਉੱਥੇ ਹੀ। ਨਾਲੇ ਇੱਕ ਗੱਲ ਹੋਰ ਸੋਚਣ ਦੀ ਆ ਵੀ ਕਿੱਦਾਂ ਦੇ ਰੀਤੀ ਰਿਵਾਜ ਬਣਾਏ ਆ ਨਾ ਜੱਗ ਤੇ, ਵੀ ਧੀਆਂ ਵਿਚਾਰੀਆਂ ਨਾ ਪਹਿਲਾਂ ਇੱਕ ਘਰ, ਫਿਰ ਦੂਜੇ ਘਰ। ਜੇ ਹੁਣ ਮੈਂ ਉੱਥੋਂ ਆਇਆ ਕਰੂੰਗੀ ਨਾ, ਪਹਿਲਾਂ ਇੱਥੇ ਪੁੱਛਣਾ ਪਿਆ ਕਰਨਾ ਵਾ ਕਿ ਤੁਸੀਂ ਘਰ ਹੈਗੇ ਆ ਕਿ ਨਹੀਂ ਹੈਗੇ, ਮੈਂ ਆਉਣ ਲੱਗੀ ਆ। ਫਿਰ ਉੱਥੋਂ ਸਲਾਹ ਲਿਆ ਕਰੂੰਗੀ ਸਾਰਿਆਂ ਦੀ ਕਿ ਮੈਂ ਅੱਜ ਪਿੰਡ ਜਾਣਾ ਆ। ਕਿੱਦਾਂ ਦੇ ਰਿਵਾਜ ਬਣਾਏ ਆ ਨਾ ਜੱਗ ਤੇ। ਚਲੋ ਕੋਈ ਨਹੀਂ, ਸਾਰਿਆਂ ਨਾਲ ਚੱਲਦੀ ਆਈ ਆ, ਕੀ ਕਰਨਾ ਆ।
ਦੀਦੀ, ਹੋ ਗਏ ਤਿਆਰ ਤੁਸੀਂ?
ਹਾਂਜੀ, ਤਿਆਰ ਹੋ ਗਈ ਆ ਬਸ। ਚੱਲੀ।
ਪਾ ਲਿਆ ਸਾਰਾ ਸਮਾਨ?
ਹਾਂਜੀ, ਸਮਾਨ ਪਾ ਲਿਆ ਸਾਰਾ ਹੀ।
ਜੇ ਕਿਸੇ ਚੀਜ਼ ਦੀ ਲੋੜ ਆ, ਦੱਸ ਦਿਓ ਮੈਨੂੰ, ਮੈਂ ਲਿਆ ਦਿੰਨੀ।
ਨਹੀਂ ਨਹੀਂ, ਲੋੜ ਨਹੀਂ ਹੈਗੀ ਕੋਈ ਵੀ, ਬਸ ਮੈਂ ਚੱਲੀ ਆ ਹੁਣ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਓ, ਆਰਾਮ ਨਾਲ ਜਾਇਓ। ਜੇ ਫਿਰ ਵੀ ਉੱਥੇ ਵੀ ਕੁਝ ਚਾਹੀਦਾ ਹੋਊਗਾ ਨਾ, ਤੇ ਫੋਨ ਕਰ ਦਿਓ ਘਰ।
ਕੋਈ ਨਹੀਂ, ਮੈਂ ਸਾਰਾ ਸਮਾਨ ਲੈ ਕੇ ਹੀ ਚੱਲੀ ਆ।
ਠੀਕ।
ਆਹੋ।
ਰੁਪਿੰਦਰ, ਤੂੰ ਅਜੇ ਤੱਕ ਗਈ ਨਹੀਂ ਆ?
ਡੈਡੀ ਜੀ, ਬਸ ਚੱਲੀ ਆ।
ਬਾਊ, ਹੁਣ ਤਾਂ ਲੇਟ ਹੋ ਗਈ ਆ।
ਨਹੀਂ ਨਹੀਂ, ਹਾਲੇ ਟਾਈਮ ਕਿੰਨਾ ਹੀ ਆ, ਬਸ ਚੱਲੀ ਆ ਮੈਂ।
ਤੂੰ ਇਦਾਂ ਕਰ, ਨਾਲ ਆਪਣੀ ਭਾਬੀ ਨੂੰ ਲੈ ਜਾਣਾ ਜੋਤ ਨੂੰ।
ਭਾਬੀ ਫਿਰ ਤੁਹਾਨੂੰ ਪਤਾ ਘਰ ਦੇ ਕੰਮ ਵੀ ਵੇਖਣੇ ਆ, ਤੇ ਉਹ ਮੈਂ ਕੀਤਾ ਵਾ ਆਪਣੀ ਸਹੇਲੀ ਨੂੰ ਫੋਨ, ਉਹਨੇ ਆ ਜਾਣਾ ਉੱਥੇ ਹੀ।
ਮੈਂ ਤਾਂ ਕਹਿੰਦਾ ਤੂੰ ਲੈ ਜਾਂਦੀ, ਮੰਮੀ ਤੇਰੀ ਹੈ ਹੀ ਘਰ।
ਚੱਲ ਹੈ ਤਾਂ ਸਹੀ ਆ, ਮੰਮੀ ਵਿਚਾਰੇ ਕਿੱਧਰ ਕਿੱਧਰ ਹੋਣਗੇ, ਤੁਹਾਨੂੰ ਪਤਾ ਸਾਰੇ ਰਿਸ਼ਤੇਦਾਰਾਂ ਨੇ ਵੀ ਘਰੇ ਆਉਣਾ ਆ, ਤੇ ਇਹੋ ਜਿਹੇ ਟਾਈਮ ਤੇ ਪਤਾ ਨਹੀਂ ਲੱਗਦਾ ਹੁੰਦਾ।
ਆਹੋ, ਇਹ ਤਾਂ ਤੇਰੀ
ਆ ਤੇ ਚੱਲ ਦੋ ਜਣੀਆਂ ਹੀ ਹੋਣਗੀਆਂ ਨਾ ਘਰੇ, ਤੇ ਆਪੇ ਕਰ ਲੈਣਗੀਆਂ ਰਲ ਮਿਲ ਕੇ।
ਚੱਲ ਮੇਰਾ ਪੁੱਤ, ਇਦਾਂ ਕਰ ਫਿਰ, ਜਾ ਤੂੰ ਹੈ।
ਹਾਂਜੀ, ਬਸ ਚੱਲੀ ਆ ਮੈਂ ਡੈਡੀ।
ਰੁਪਿੰਦਰ, ਚੱਲੀ ਆ ਪੁੱਤ?
ਹਾਂਜੀ ਮੰਮੀ ਜੀ।
ਚੱਲ ਉੱਥੇ ਨਾ ਜ਼ਿਆਦਾ ਟਾਈਮ ਨਾ ਲਾਵੀਂ, ਛੇਤੀ ਤਿਆਰ ਹੋ ਕੇ ਆ ਜੀ, ਇਹ ਨਾ ਹੋਵੇ ਵੀ ਉੱਥੇ ਉਡੀਕਦੇ ਰਹੇ ਸਾਰੇ ਜਣ ਤੈਨੂੰ।
ਨਹੀਂ ਨਹੀਂ, ਜੇ ਤੇ ਅੱਗੇ ਕੋਈ ਹੋਰ ਤਿਆਰ ਹੋਣ ਵਾਲਾ ਹੋਇਆ ਫਿਰ ਤਾਂ ਟਾਈਮ ਲੱਗਣਾ ਹੀ ਆ, ਤੇ ਜੇ ਮੇਰੀ ਵਾਰੀ ਹੋਈ ਫਿਰ ਤੇ ਮੈਂ ਆ ਜਾਣਾ ਛੇਤੀ।
ਚੱਲ ਧੀਏ, ਤੂੰ ਨਾ ਅੱਜ ਆਖਰੀ ਵਾਰ ਮੈਨੂੰ ਇੱਥੇ ਮਿਲਣ ਡਈ ਆ।
ਹਾਂਜੀ।
ਮੁੜ ਕੇ ਤਾਂ ਸਹੁਰੇ ਘਰੋਂ ਆਇਆ ਕਰਨਾ ਵਾ। ਪੈਲਸ ਵਿੱਚ ਵੀ ਟਾਈਮ ਨਹੀਂ ਲੱਗਣਾ, ਉੱਥੇ ਸੌ ਸਗਨ ਵਿਹਾਰ ਹੁੰਦੇ ਆ, ਮੈਨੂੰ ਵੀ ਕਈ ਕੰਮ ਹੋਣੇ ਆ।
ਹਾਂਜੀ।
ਤੇ ਤੈਨੂੰ ਵੀ ਕਿੱਥੋਂ ਟਾਈਮ ਮਿਲਣਾ ਮੈਨੂੰ ਮਿਲਣ ਦਾ? ਤੇ ਚੱਲ ਨਾ ਮੇਰੀ ਧੀ, ਤੂੰ ਤਿਆਰ ਹੋ ਕੇ ਆ, ਚੰਗਾ?
ਤੇ ਮਨ ਵਿੱਚ ਨਹੀਂ ਕੋਈ ਵੀ ਗੱਲ ਰੱਖਣੀ, ਚੰਗਾ?
ਹਾਂਜੀ।
ਚੱਲ ਰਮਨ, ਕੁੜੀ ਦਾ ਮਨ ਨਾ ਖਰਾਬ ਕਰ, ਉਹਨੂੰ ਜਾਣ ਦੇ ਤਿਆਰ ਹੋਣ, ਤੇ ਨਾਲੇ ਉਹਨੇ ਆਉਂਦੀ ਜਾਂਦੀ ਰਿਹਾ ਕਰਨਾ ਸਾਡੇ ਕੋਲ। ਇਹ ਥੋੜਾ ਵੀ ਅਸੀਂ ਵਿਆਹ ਤੋਂ ਉਹਨੇ ਮੁੜ ਕੇ ਆਉਣਾ ਨਹੀਂ ਸਾਡੇ ਕੋਲ।
ਚੱਲ ਕੋਈ ਨਹੀਂ ਪੁੱਤ, ਜਾ ਫਿਰ ਤੂੰ ਤਿਆਰ ਹੋ।
ਚਲੋ ਠੀਕ ਆ ਅੰਮੀ ਜੀ, ਮੈਂ ਫਿਰ ਜਾਂਦੀ ਆ, ਹੈਂ, ਲੇਟ ਹੋ ਜਾਣਾ ਵਾ।
ਚੱਲ ਆਹ ਜਾ ਫਿਰ ਪੁੱਤ।
ਤੇ ਨਾਲੇ ਕਿਸੇ ਨੂੰ ਭੇਜ ਦਿਓ ਲੈਣ।
ਕੋਈ ਗੱਲ ਨਹੀਂ, ਮੈਂ ਭੇਜ ਦੂੰਗੀ ਕਿਸੇ ਨੂੰ।
ਹਾਂਜੀ।
ਡੈਡੀ ਜੀ, ਪੈਲਸ ਵਿੱਚ ਸਾਰੇ ਕੰਮ ਹੋ ਗਏ ਆ ਤੇ ਹਲਵਾਈਆਂ ਆਪਣਾ ਕੰਮ ਸ਼ੁਰੂ ਕਰਤਾ ਵਾ।
ਹਾਂਜੀ। ਅੱਛਾ।
ਤੁਸੀਂ ਤਿਆਰ ਹੋਵੋ ਤੇ ਜਾਓ ਤੇ ਚੱਲ ਜਾਓ।
ਉਹ ਪੁੱਤ, ਮੈਂ ਤਿਆਰ ਤੇ ਹੋਣਾ ਵਾ, ਤੇ ਤੂੰ ਉਹਨੂੰ ਜਾਣਾ ਸੀ ਬਾਬੇ ਵੱਲ।
ਕੋਈ ਨਹੀਂ, ਮੈਂ ਹੋਣਾ ਉਧਰੋਂ, ਮੈਂ ਪੱਗ ਬੰਨ ਕੇ ਨਾ ਫਿਰ ਜਾਣਾ।
ਆ ਚੱਲ ਇਦਾਂ ਹੀ ਕਰ ਲੈ।
ਆਹੋ, ਰੁਪਿੰਦਰ ਚੱਲੀ ਆ?
ਓਏ ਆਹੋ, ਚੱਲੀ ਤਿਆਰ ਹੋਣ।
ਹਾਂਜੀ ਭਾਈ, ਚੱਲੀ।
ਧਿਆਨ ਨਾਲ ਜਾਈ ਤੇ ਮੈਨੂੰ ਦੱਸ ਦੀ ਜਦੋਂ ਤਿਆਰ ਹੋ ਜਾਊ, ਮੈਂ ਲੈ ਜਾਊਂਗਾ ਉੱਥੋਂ।
ਕੋਈ ਗੱਲ ਨਹੀਂ, ਦੱਸ ਦੂੰਗੀ।
ਠੀਕ ਆ।
ਚੱਲ ਪੁੱਤ, ਤਿਆਰ ਹੋ ਕੇ ਨਾ ਤੇ ਫੋਨ ਕਰਦੀ, ਚੰਗਾ? ਤੇ ਮਨ ਵਿੱਚ ਕੋਈ ਗੱਲ ਨਹੀਂ ਰੱਖਣੀ, ਨੌਵਾਂ ਨਾਲੋਂ ਮਾਸ ਕਦੀ ਵੱਖ ਨਹੀਂ ਹੁੰਦਾ ਹੁੰਦਾ।
ਹਾਂਜੀ।
ਤੂੰ ਵੀ ਇੱਥੇ ਆਉਂਦੀ ਜਾਂਦੀ ਰਹਿਣਾ ਵਾ ਤੇ ਅਸੀਂ ਵੀ ਤੇਰੇ ਕੋਲ ਪੁੱਤ ਆਉਂਦੇ ਜਾਂਦੇ ਹੀ ਰਹਿਣਾ ਵਾ, ਚੰਗਾ?
ਹਾਂਜੀ, ਠੀਕ ਆ।
ਚਲੋ ਠੀਕ ਹੈ ਦੀਦੀ ਫਿਰ, ਫਿਕਰ ਨਾ ਕਰਿਓ ਕਿਸੇ ਵੀ ਗੱਲ ਦੀ ਤੇ ਖਿਆਲ ਨਾਲ ਜਾਇਓ।
ਠੀਕ ਆ ਭਾਬੀ।
ਤੇ ਬਾਕੀ ਰਹੀ ਗੱਲ, ਐਵੇਂ ਫਿਕਰ ਨਹੀਂ ਕਰੀਦੀ ਹੁੰਦੀ ਇੰਨੀ। ਜੇ ਦੂਜੇ ਘਰ ਜਾਈਏ ਨਾ, ਥੋੜਾ ਜਿਹਾ ਹੀ ਲੱਗਦਾ ਹੁੰਦਾ ਵਾ ਓਪਰਾ, ਬਾਅਦ ਚ ਆਪੇ ਹੌਲੀ ਹੌਲੀ ਸਾਰੇ ਰਚ ਮਿਚ ਜਾਂਦੇ ਆ। ਨਾਲੇ ਤੁਹਾਨੂੰ ਪਤਾ ਤੇ ਹੈਗਾ ਹੀ ਆ ਸੰਦੀਪ ਦੀਦੀ ਕਿੰਨੇ ਚੰਗੇ ਆ, ਉਹਨਾਂ ਕਿੰਨਾ ਵਧੀਆ ਤਰੀਕੇ ਨਾਲ ਘਰ ਨੂੰ ਸਾਂਭਿਆ ਵਾ, ਤੇ ਤੁਸੀਂ ਆਪੇ ਉਹਨਾਂ ਦੇ ਵਿੱਚ ਰਲ ਮਿਲ ਜਾਣਾ ਵਾ।
ਹਾਂਜੀ। ਨਹੀਂ, ਕੋਈ ਗੱਲ ਨਹੀਂ ਭਾਬੀ।
ਹੈਂ, ਤੁਸੀਂ ਆਰਾਮ ਨਾਲ ਜਾਓ ਤੇ ਫਿਕਰ ਨਾ ਕਰਿਓ ਕਿਸੇ ਵੀ ਗੱਲ ਦੀ।
ਹਾਂਜੀ। ਨਹੀਂ, ਠੀਕ ਹੈ, ਕੋਈ। ਭਾਵੇਂ ਮੈਂ ਇਹ ਘਰ ਦੇ ਵਿੱਚੋਂ ਚੱਲੀ ਆ ਨਾ, ਪਰ ਰਾਜ ਨਾ ਇਹ ਘਰ ਦੇ ਵਿੱਚ ਮੇਰਾ ਹੀ ਚੱਲਣਾ ਆ।
ਚੱਲ ਠੀਕ ਆ ਰੁਪਿੰਦਰ, ਤਿਆਰ ਹੋ ਕੇ ਮੈਨੂੰ ਫੋਨ ਕਰ ਦਿਓ ਤੇ ਮੈਂ ਆਣ ਕੇ ਲੈ ਜਾਊਂਗਾ। ਤੇ ਨਾਲੇ ਫਿਕਰ ਨਹੀਂ ਕਰਨੀ, ਵਿਆਹ ਤੋਂ ਬਾਅਦ ਅਸੀਂ ਵੀ ਆਇਆ ਕਰਨਾ ਵਾ, ਹਨਾ? ਤੁਸੀਂ ਜਾਓ ਹੁਣ, ਧਿਆਨ ਨਾਲ ਜਾਓ।
ਚਲੋ ਠੀਕ ਆ ਫਿਰ ਮੈਂ।
ਚੱਲ ਠੀਕ ਆ ਪੁੱਤ, ਜਾ ਹੋ ਕੇ ਤਿਆਰ ਆ।
ਜੋਤ, ਮੈਨੂੰ ਕੱਪੜੇ ਦਿਓ ਤੁਸੀਂ।
ਆ ਰਮਨ, ਬੈਗ ਗੱਲ ਸੁਣ।
ਹਾਂਜੀ।
ਦੱਸਣਾ ਤੈਨੂੰ ਮੈਂ ਕੀ ਆ, ਆਪਣੀ ਰੁਪਿੰਦਰ ਲੈ ਆਂਦੀ ਸੀ ਜੋਤ ਨੂੰ ਨਾਲ, ਤੇ ਨਾਲੇ ਉਹਦੇ ਵਿਚਾਰੀ ਦੀ ਇੱਜ਼ਤ ਬਣੀ ਰਹਿੰਦੀ।
ਚੱਲ ਕੋਈ ਗੱਲ ਨਹੀਂ, ਅੱਗੇ ਵੀ ਜਾਣ ਆਉਣ ਲੱਗੀ ਘਰੇ ਤਿਆਰ ਹੁੰਦੀ ਆ, ਆਪੇ ਘਰੇ ਤਿਆਰ ਹੋ ਜਾਂਦੀ ਆ ਉਹ।
ਉਹ ਤਿਆਰ ਤੇ ਹੋ ਜਾਂਦੀ ਆ, ਪਰ ਉਹ ਗੱਲਾਂ ਥੋੜ੍ਹੀਆਂ ਹੁੰਦੀਆਂ ਵਾ ਰਮਨ।
ਚੱਲ ਕੋਈ ਗੱਲ ਨਹੀਂ, ਹੁਣ ਵਿਆਹ ਵਾਲਾ ਦਿਨ ਵਾ, ਤੁਸੀਂ ਆਹ ਗੱਲਾਂ ਨਾ ਸੋਚੋ।
ਰਮਨ, ਰੁਪਿੰਦਰ ਛੋਟੀ ਜਿਹੀ ਹੁੰਦੀ ਸੀ, ਵੇਖ ਲਾ ਝੱਟ ਹੀ ਵੱਡੀ ਹੋ ਗਈ ਆ। ਮੈਂ ਤਾਂ ਜਦੋਂ ਤਿਆਰ ਹੋਣ ਚੱਲੀ ਨਾ, ਮੇਰਾ ਮਨ ਬੜਾ ਖਰਾਬ ਹੋਇਆ।
ਮਨ ਤੇ ਮੇਰਾ ਵੀ ਖਰਾਬ ਹੋਣ ਡਿਆ ਵਾ, ਉਹਦੇ ਨਾਲ ਘਰ ਵਿੱਚ ਕਿੰਨੀ ਰੌਣਕ ਸੀ, ਮਾਵਾਂ ਧੀਆਂ ਨੇ ਬਹਿਣਾ, ਗੱਲਾਂ ਬਾਤਾਂ ਕਰਨੀਆਂ, ਸੌ ਇੱਕ ਦੂਜੇ ਨਾਲ ਕਰੀਦੀ ਗੱਲਬਾਤ। ਪਰ ਹੁਣ ਤੇ ਨਾ ਮੈਨੂੰ ਘਰ ਆਪਣਾ ਖਾਲੀ ਖਾਲੀ ਜਿਹਾ ਲੱਗਣ ਡੈ ਪਿਆ ਵਾ। ਅਜੇ ਤੇ ਹੁਣੇ ਹੀ ਗਈ ਆ, ਅਜੇ 10 ਦਿਨਾਂ ਨੂੰ ਆਉਣਾ, ਕੀ ਪਤਾ 5 ਦਿਨਾਂ ਨੂੰ ਉਹਨੇ ਆਉਣਾ ਵਾ, ਪਰ ਮੈਨੂੰ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ।
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਰੁਪਿੰਦਰ ਵਿਆਹੀ ਜਾਊਗੀ ਤੇ ਜੋਬਨ ਤੇ ਜੋਤ ਸਾਡੇ ਕੋਲ ਹੀ ਆ।
ਭਾਵੇਂ ਉਹ ਸਾਡੇ ਕੋਲ ਹੈਗੇ ਆ, ਪਰ ਉਹ ਗੱਲ ਥੋੜਾ ਬਣਦੀ ਆ ਜਿਹੜੀ ਆਪਣੇ ਧੀ ਪੁੱਤ ਨਾਲ ਬਣਦੀ ਆ। ਦਿਲ ਦੀ ਗੱਲ ਸਾਰੀ ਆਪਣੇ ਧੀ ਪੁੱਤ ਨਾਲ ਕਰ ਲਈਦੀ ਆ, ਉਹ ਫੇਰ ਵੀ ਬੇਗਾਨੀ ਆ। ਮੈਂ ਦਿਲ ਦੀ ਗੱਲ ਉਹਨਾਂ ਨਾਲ ਨਹੀਂ ਕਰ ਸਕਦੀ, ਜਿੱਦਾਂ ਮਰਜ਼ੀ ਆ।
ਰਮਨ, ਬੇਗਾਨੀ ਕਾਹਦੀ ਆ? ਅਸੀਂ ਵੀ ਉਹਨੂੰ ਵਿਆਹ ਕੇ ਲਿਆਂਦਾ ਵਾ, ਉਹ ਵੀ ਤਾਂ ਸਾਡੀ ਧੀਆਂ ਵਰਗੀ ਆ।
ਨਹੀਂ, ਤੁਸੀਂ ਜਿੱਦਾਂ ਮਰਜ਼ੀ ਕਹੀ ਜਾਓ, ਪਰ ਆਪਣੇ ਧੀ ਪੁੱਤ ਵਰਗੀ ਗੱਲ ਨਹੀਂ ਬਣਦੀ ਹੁੰਦੀ। ਮੈਨੂੰ ਤੇ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ। ਚੱਲ ਇੱਕ ਨਾ ਮੈਂ ਮਹਾਰਾਜ ਗਾੜੀ ਇਹ ਵੀ ਹੱਥ ਜੋੜਦੀ ਆ ਵੀ ਮਹਾਰਾਜ ਆਪਣੇ ਘਰ ਨਾ ਖੁਸ਼ੀ ਖੁਸ਼ੀ ਰਵੇ ਉਹ, ਮੈਨੂੰ ਉੱਧਰੋਂ ਕੋਈ ਉਹੋ ਜਿਹੀ ਖਬਰ ਨਾ ਆਵੇ। ਰਾਜੀ ਖੁਸ਼ੀ ਰਹੂਗੀ ਨਾ ਤੇ ਹਾਂ ਅਸੀਂ ਵੀ ਇੱਥੇ ਉੱਡੇ ਫਿਰਾਂਗੇ ਵੀ ਸਾਡੀ ਧੀ ਆਪਣੇ ਘਰ ਬੜੀ ਸੌਖੀ ਆ।
ਉਹ ਰਮਨ, ਐਵੇਂ ਨਾ ਫਿਕਰ ਕਰਿਆ ਕਰ, ਉਹਦੀ ਜਠਾਣੀ ਵੀ ਬੜੀ ਚੰਗੀ ਆ ਸੰਦੀਪ। ਉਹ ਵੇਖ ਲੈ ਫੋਨ ਤੇ ਇਹਦੇ ਨਾਲ ਗੱਲਾਂ ਗੁੱਲਾਂ ਕਰਦੀ ਰਹੀ ਆ।
ਚਲੋ ਮੈਂ ਤੇ ਇਹੋ ਗੱਲ ਹੀ ਕਹਿੰਦੀ ਆ ਵੀ ਚੰਗੀ ਹੋਵੇ, ਭੈਣਾਂ ਭੈਣਾਂ ਬਣ ਕੇ ਤਾਂ ਆਪਣਾ ਟਾਈਮ ਕੱਢ ਲੈਣ, ਉਹਦੇ ਨਾਲ ਦੀ ਤੇ ਰੀਸ ਨਹੀਂ ਗੀ। ਨਾਲੇ ਸੋਭਾ ਜੱਗ ਦੀ, ਕੰਮ ਤੇ ਆਪਣਾ ਹੀ ਕਰਨਾ ਇਹਨਾਂ ਨੇ ਦੋਵਾਂ ਜਾਣੀਆਂ ਨੇ।
ਵੇ ਆਹੋ।
ਅੱਗੇ ਉਹ ਇਕੱਲੀ ਕਰਦੀ ਸੀ, ਹੁਣ ਦੋਵਾਂ ਜਾਣੀਆਂ ਕਰਿਆ ਕਰਨਾ ਵਾ। ਤੇ ਚੱਲ ਕੰਮ ਆਪਣਾ ਤੇ ਸੋਭਾ ਜੱਗ ਦੀ ਆ।
ਉਹ ਚੱਲ ਰਮਨ, ਤੂੰ ਵੀ ਸੰਦੀਪ ਨੂੰ ਸਮਝਾਈ ਵੀ ਇਹ ਨਿਆਣੀ ਸਿਆਣੀ ਆ, ਇਹਨੂੰ ਕੰਮ ਕੁੰਮ ਵੀ ਓਨਾ ਕੁ ਹੀ ਆਉਂਦਾ ਵਾ, ਤੇ ਜਿਹੜਾ ਇਹਨੂੰ ਗੱਲ ਦਾ ਨਾ ਪਤਾ ਲੱਗੇ ਤੇ ਇਹਨੂੰ ਸਮਝਾ ਦਿਆ ਕਰੀਂ।
ਚਲੋ ਕੋਈ ਨਹੀਂ, ਜਦੋਂ ਜਾਵਾਂਗੇ ਨਾ ਫਿਰ ਮੈਂ ਉਹਨੂੰ ਕਹਿ ਦੂੰਗੀ ਵੀ ਪੁੱਤ ਮਾੜਾ ਮੋਟਾ ਦੱਸਤਾ ਕਰ ਤੇ ਨਿਆਣੇ ਲੈਂਦੇ ਆ ਕੰਮ, ਪਰ ਜਦੋਂ ਅਗਲੇ ਘਰ ਜਾਈਏ ਨਾ ਕਈਆਂ ਗੱਲਾਂ ਦਾ ਪਤਾ ਨਹੀਂ ਲੱਗਦਾ ਕਿੱਦਾਂ ਦਾ ਖਾਂਦੇ ਆ, ਕੀ ਇਹਨਾਂ ਦਾ ਹਿਸਾਬ ਕਿਤਾਬ ਆ। ਆਪੇ ਰਹੂਗੀ 10-15 ਦਿਨ, ਲੱਗ ਜਾਣਾ ਪਤਾ ਉਹਨੂੰ।
ਉਹ ਆਹੋ, ਇਹ ਤਾਂ ਗੱਲ ਤੇਰੀ ਠੀਕ ਆ। ਚੱਲ ਫਿਰ ਮੈਂ ਵੇਖਾਂ ਹੈ ਬਾਹਰ ਦਾ ਕੋਈ ਕੰਮ ਕਾਰ।
ਵੇਖ ਲਓ ਦੱਸ, ਇਹ ਵੀ ਮਨ ਵਿੱਚ ਕਰਨ ਡਏ ਓਦਾਂ, ਪਰ ਫਿਰ ਵੀ ਆਪਣਾ ਖੂਨ ਵਾ ਨਾ, ਜਿੱਦਾਂ ਮਰਜ਼ੀ ਆ, ਦੁੱਖ ਤੇ ਹੁੰਦਾ ਹੀ ਆ। ਧੀ ਪੁੱਤ ਨੂੰ ਆਪਣੇ ਹੱਥੀਂ ਪਾਲ ਪਲੋਸ ਕੇ ਵਿਦਾ ਕਰਨਾ ਬੜਾ ਔਖਾ ਵਾ। ਚਲੋ ਕੋਈ ਨਹੀਂ, ਜੱਗ ਹੁੰਦੀ ਆਈ ਆ, ਅਸੀਂ ਕਿਹੜਾ ਇਕੱਲਿਆਂ ਨੇ ਘੱਲਣਾ ਵਾ। ਇੱਦਾਂ ਕਰਦੀ ਆ, ਪੈਸੇ ਜੋਤ ਕੋਲ ਹੀ ਹੋਣੇ ਆ। ਜੋਬਨ ਤੇ ਬਾਹਰ ਭੱਜਾ ਫਿਰਨ ਡਿਆ ਵਾ, ਕੰਮ ਕਾਰ ਕਰਦਾ ਫਿਰਨ ਡਿਆ ਵਾ। ਜਿਹੜਾ 2 ਲੱਖ ਇਹਦੇ ਪਿਓ ਨੇ ਫੜਾਇਆ ਸੀ, ਉਹਨੂੰ ਮੈਂ ਕਹਿੰਨੀ ਆ ਵੀ ਲਿਆ ਮੈਨੂੰ ਫੜਾ। ਨੀ ਜੋਤ, ਗੱਲ ਸੁਣ ਮੇਰੀ। ਖਰੇ ਕਿੱਥੇ ਵੜੀ ਆ। ਜੋਤ, ਤੂੰ ਤਿਆਰ ਨਹੀਂ ਹੋਈ ਅਜੇ ਤੱਕ?
ਬਸ ਮੰਮੀ ਜੀ, ਐਦਾਂ ਹੀ ਦੀਦੀ ਨੇ ਹੁਣ ਚੱਲ ਜਾਣਾ ਵਾ ਨਾ, ਤੇ ਮਨ 'ਚ ਗੱਲਾਂ ਜਿਹੀਆਂ ਆਈ ਜਾਂਦੀਆਂ ਵਾ। ਘਰ 'ਚ ਜਿੰਨੇ ਜੀ ਹੋਣ ਓਨੀ ਰੌਣਕ ਹੁੰਦੀ ਆ। ਸਹੁਰਿਓਂ ਕੀ ਪਤਾ ਕਦੋਂ ਆਇਆ ਜਾਂਦਾ ਵਾ ਤੇ ਕਦੋਂ ਨਹੀਂ। ਨਾਲੇ ਉੱਥੇ ਕਿਹੜਾ ਉਹਨਾਂ ਦੀ ਸੱਸ ਮਾਂ ਹੈਗੀ ਆ ਜਿਹਨੇ ਆਖਣਾ ਵੀ 4 ਦਿਨ ਰਹਿ ਆ। ਜਦੋਂ ਆਪਣੇ ਘਰ ਚੱਲ ਜਾਈਏ ਨਾ, ਸੌ ਜ਼ਿੰਮੇਵਾਰੀ ਪੈ ਜਾਂਦੀ ਆ ਤੇ ਮਨ 'ਚ ਹੋਰ ਹੀ ਤਰ੍ਹਾਂ ਦੇ ਖਿਆਲ ਆਈ ਜਾਂਦੇ।
ਚੱਲ ਕੋਈ ਗੱਲ ਨਹੀਂ, ਕੀ ਕਰਨਾ ਫਿਰ, ਜਾਣਾ ਤੇ ਹੈ ਹੀ ਇੱਕ ਦਿਨ। ਚੱਲ ਮੈਂ ਤੇ ਇਹ ਆਨੀ ਆ ਵੀ ਵਧੀਆ ਵਧੀਆ ਸਾਰੇ ਜਾਣੇ ਰਹਿਣ।
ਨਹੀਂ ਮੰਮੀ ਜੀ, ਉਹ ਤੇ ਗੱਲ ਹੈਗੀ ਆ, ਪਰ ਜਦੋਂ ਕੁੜੀਆਂ ਆਪਣੇ ਘਰੋਂ ਬੇਗਾਨੇ ਘਰ ਜਾਂਦੀਆਂ ਨਾ, ਮਾਂ ਪਿਓ ਨੂੰ ਤੇ ਫਿਕਰਾਂ ਨਹੀਂ ਨਾ ਮੁੱਕਦੀਆਂ, ਇਹ ਘਰ ਤੇ ਸੁੰਨਾ ਕਰ ਜਾਂਦੀਆਂ ਨਾ।
ਉਹ ਤਾਂ ਤੇਰੀ ਗੱਲ ਠੀਕ ਆ। ਜੋਤ, ਜੋਬਨ ਨੇ ਪੈਸੇ ਲਏ ਸੀਗੇ ਤੇ ਫੜਾਏ ਤੈਨੂੰ, ਤੂੰ ਮੈਨੂੰ ਦੇ, ਮੈਨੂੰ ਚਾਹੀਦੇ ਆ।
ਕਿਹੜੇ ਪੈਸੇ ਮੰਮੀ ਜੀ?
ਪੈਸੇ ਉਹ ਜਿਹੜੇ ਜੋਬਨ ਨੇ ਤੈਨੂੰ ਫੜਾਏ ਸੀ।
ਮੰਮੀ ਜੀ, ਮੈਨੂੰ ਤੇ ਹੁਣ ਤੱਕ ਇਹਨਾਂ ਨੇ ਕੋਈ ਪੈਸਾ ਨਹੀਂ ਫੜਾਇਆ ਹੈਗਾ, ਤੇ ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਉਹਨਾਂ ਕੋਲ ਪੈਸੇ ਹੈਗੇ ਆ ਕਿ ਨਹੀਂ ਹੈਗੇ।
ਕਿਉਂ ਝੂਠ ਬੋਲਣ ਡਈ ਆ?
ਮੈਂ ਕੱਲ ਵੇਖਣ ਡਈ ਸੀ, ਤੈਨੂੰ ਪੈਸੇ ਫੜਾਏ ਉਹਨੇ ਵੀ ਆਹ ਲੈ ਰੱਖ ਲਾ, ਜਦੋਂ ਚਾਹੀਦੇ ਹੋਣਗੇ ਮੈਂ ਤੇਰੇ ਕੋਲ ਲੈ ਲੂੰਗਾ।
ਲਓ ਦੱਸੋ ਮੰਮੀ ਜੀ, ਜੇ ਉਹਨਾਂ ਮੈਨੂੰ ਫੜਾਏ ਹੁੰਦੇ ਤੇ ਮੈਂ ਤੁਹਾਨੂੰ ਹੀ ਦੇਣੇ ਸੀ, ਮੈਂ ਕਿਹੜਾ ਕਿਤੇ ਵਰਤ ਲੈਣੇ ਸੀ? ਤੇ ਜੇ ਉਹਨਾਂ ਨੇ ਫੜਾਏ ਹੁੰਦੇ ਤੇ ਉਹਨਾਂ ਕਹਿ ਹੀ ਦੇਣਾ ਸੀ ਵੀ ਜੋ ਤਾਂ ਮੰਮੀ ਨੂੰ ਦੇ ਦੀ, ਜਾਂ ਜਦੋਂ ਵੀ ਮੰਗਣਗੇ ਉਹਨਾਂ ਨੂੰ ਫੜਾ ਦੀ। ਉਹਨਾਂ ਨੇ ਮੈਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਹੈਗਾ।
ਪੈਸੇ ਨਹੀਂ ਦਿੱਤੇ? ਫੇਰ ਉਹਨੇ ਕਿਹਨੂੰ ਫੜਾਏ ਪੈਸੇ?
ਪਤਾ ਨਹੀਂ ਮੰਮੀ ਜੀ, ਘਰ 'ਚ ਤੁਹਾਨੂੰ ਪਤਾ ਤੇ ਹੈਗਾ ਵਾ ਵੀ ਇਦਾਂ ਹੀ ਵਿਆਹ ਵਾਲਾ ਮਾਹੌਲ ਆ। ਹੋ ਸਕਦਾ ਉਹਨਾਂ ਨੇ ਆਪਣੇ ਕੋਲ ਹੀ ਰੱਖੇ ਹੋਣ ਜਾਂ ਬੈਂਕ ਬੁੰਕ 'ਚ ਜਮ੍ਹਾਂ ਕਰਾਤੇ ਹੋਣ।
ਨਹੀਂ, ਕੱਲ ਤੇ ਫੜਾਏ ਆ, ਅੱਜ ਉਹ ਵਰਤਣੇ ਆ, ਬੈਂਕ 'ਚ ਉਹਨੇ ਕਿਹੜੇ ਵੇਲੇ ਜਮ੍ਹਾਂ ਕਰਾ ਲਏ?
ਪਤਾ ਨਹੀਂ ਮੰਮੀ ਜੀ, ਆਉਂਦੇ ਆ ਤੇ ਤੁਸੀਂ ਪੁੱਛ ਲਿਓ, ਕੋਈ ਨਹੀਂ।
ਚੱਲ ਕੋਈ ਨਹੀਂ, ਜਾ, ਮੈਂ ਪੁੱਛ ਲੈਨੀ ਆਉਂਦਾ ਤੇ।
ਹਾਂਜੀ।
ਹੈ ਤੇ ਇਹ ਵੀ ਬੜੀ ਪੱਕੀ ਆ, ਵੇਖ ਲਾ, ਪੈਸੇ ਇਹਨੂੰ ਫੜਾਏ ਆ, ਮੁੱਕਰ ਗਈ ਆ, ਮੈਨੂੰ ਤੇ ਪਤਾ ਹੀ ਨਹੀਂਗਾ, ਮੈਨੂੰ ਤਾਂ ਫੜਾਏ ਨਹੀਂਗੇ। ਇਹ ਜੀ ਬੈਂਕ 'ਚ ਜਮ੍ਹਾਂ ਕਰਾਇਆ ਹੋਣਾ ਵਾ। ਬੈਂਕ 'ਚ ਉਹ ਰਾਤ ਨੂੰ ਗਿਆ ਸੀਗਾ, ਸ਼ਾਮੀ ਤੇ ਉਹਨੂੰ ਪੈਸੇ ਫੜਾਏ ਆ। ਪੈਸੇ ਇਹਦੇ ਕੋਲ ਹੀ ਆ, ਇਹ ਝੂਠ ਬੋਲਣ ਡਈ ਆ, ਇਹਨੇ ਉਦਾਂ ਹੀ ਮੈਨੂੰ ਪੈਸੇ ਫੜਾਉਣੇ ਨਹੀਂਗੇ। ਕੋਈ ਗੱਲ ਨਹੀਂ, ਤੇਰਾ ਪਿਓ ਆਉਂਦਾ ਨਾ, ਉਹਨੂੰ ਕਹਿੰਨੀ ਆ ਅੱਧੇ ਪੈਸੇ ਲੈ ਕੇ ਤੇ ਮੈਨੂੰ ਫੜਾ ਇੱਧਰ, ਮੈਨੂੰ ਚਾਹੀਦੇ ਆ।
ਲਵਲੀ।
ਹਾਂਜੀ।
ਇੱਥੇ ਬੈਠਾ ਵਾਂ?
ਉਹ ਉਦਾਂ ਹੀ ਬੈਠਾ ਸੀ, ਹੋ ਗਏ ਤਿਆਰ ਸਾਰੇ?
ਹੋ ਗਏ, ਮੈਂ ਤੈਨੂੰ ਉਡੀਕਣ ਡਿਆ ਸੀ, ਮੈਂ ਕਿਹਾ ਆਇਆ ਨਹੀਂ ਅਜੇ, ਨਹਾ ਧੋ ਕੇ ਬਹਿ ਗਿਆ ਇੱਥੇ।
ਆਉਣ ਲੱਗਾ ਬਸ।
ਤੂੰ ਮੰਮੀ ਡੈਡੀ ਦੀ ਫੋਟੋ ਵੇਖੀ ਜਾਣ ਡਿਆ?
ਉਹ ਮੈਂ ਵੇਖਣ ਡਿਆ, ਮੈਂ ਜੇ ਸਾਡੇ 'ਚ ਹੁੰਦੇ ਨਾ ਤੇ ਅੱਜ ਖੁਸ਼ ਬੜੇ ਹੋਣਾ ਸੀ ਉਹਨਾਂ ਨੇ।
ਲਵਲੀ, ਖੁਸ਼ ਤਾਂ ਨਾ ਬੜਾ ਹੋਣਾ ਸੀ, ਕੀ ਕਰਨਾ ਯਾਰ ਹੁਣ, ਤੈਨੂੰ ਪਤਾ ਰੱਬ ਦੀ ਮਾਰ ਵਾ, ਹਨਾ?
ਉਹ ਆਹੋ, ਇਹ ਤੇ ਤੁਹਾਡੀ ਗੱਲ ਠੀਕ ਆ, ਪਰ ਦਿਲ ਨਹੀਂ ਨਾ ਖਲੋਂਦਾ।
ਕੋਈ ਗੱਲ ਨਹੀਂ, ਖੁਸ਼ੀਆਂ ਦਾ ਦਿਨ ਵਾ, ਹੱਸ ਹੱਸ ਕੇ ਨਾ ਤੇ ਕੰਮ ਕਰੀਏ ਆਪਣਾ।
ਹੋ ਗਏ ਬਾਕੀ ਸਾਰੇ ਤਿਆਰ?
ਸਾਰੇ ਤਿਆਰ ਆ, ਕੋਈ ਗੱਲ ਨਹੀਂ, ਤੂੰ ਹੋ ਤਿਆਰ ਤੇ ਚਲੀਏ ਫਿਰ ਆਪਾਂ ਵੀ।
ਬਸ ਲੱਗਾ ਸੀ ਬੰਨਣ ਮੈਂ ਪੱਗ।
ਅੱਛਾ। ਲਵਲੀ, ਮੈਂ ਦੱਸ ਤੇਰੇ ਤੋਂ ਕਦੀ ਪਿੱਛੇ ਹੋਇਆ ਵਾਂ?
ਉਹ ਨਹੀਂ ਭਾਜੀ, ਉਹ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਫਿਰ ਵੀ ਯਾਦ ਤੇ ਆਉਂਦੀ ਆ ਨਾ।
ਉਹ ਤੇ ਗੱਲ ਹੈਗੀ ਆ, ਚੱਲ ਕੋਈ ਨਹੀਂ, ਸਾਰੇ ਉਡੀਕਣ ਡੇ ਆ, ਚੱਲ ਚਲੀਏ, ਤਿਆਰ ਹੋ।
ਚਲੋ ਮੈਂ ਆ ਗਿਆ ਫਿਰ, ਹੈਂ।
ਠੀਕ।
ਭਾਜੀ ਤੇ ਕਹੀ ਜਾਣ ਡੇ ਆ ਵੀ ਅਸੀਂ ਕਦੀ ਪਿੱਛੇ ਨਹੀਂ ਹੋਏ, ਆਊਂ ਆ ਜਾਊਂ ਆ। ਪਰ ਇਹ ਆ ਵੀ ਮਾਂ ਪਿਓ ਦੀ ਯਾਦ ਆਉਂਦਾ ਹੀ ਆ ਨਾ। ਹੁਣ ਜਿੱਦਾਂ ਦਾ ਕੰਮ ਹੋਣ ਲੱਗਾ ਵਾ, ਇਸ ਟਾਈਮ ਤੇ ਮਾਂ ਪਿਓ ਹੀ ਹੋਵੇ ਨਾ, ਫੇਰ ਹੀ ਗੱਲ ਬਣਦੀ ਆ।
ਸੰਦੀਪ, ਰੱਖ ਲਿਆ ਸਮਾਨ?
ਹਾਂਜੀ, ਰੱਖ ਲਿਆ। ਮੈਂ ਕਿਹਾ ਸਮਾਨ ਰੱਖ ਲੈਂਦੀ ਆ, ਫਿਰ ਕੋਈ ਟੈਨਸ਼ਨ ਨਹੀਂ ਹੋਊਗੀ, ਰੱਖਿਆ ਹੋਊ ਇੱਕ ਥਾਂ ਤੇ।
ਠੀਕ ਹੈ, ਤਿਆਰ ਨਹੀਂ ਹੋਈ ਤੂੰ ਅਜੇ?
ਮੈਂ ਸਮਾਨ ਪਹਿਲਾਂ ਕਰ ਲਾਂ ਪੈਕ, ਫਿਰ ਤਿਆਰ ਹੁੰਨੀ। ਤੁਸੀਂ ਨਹੀਂ ਹੋਏ ਤਿਆਰ?
ਮੈਂ ਹੋਣ ਲੱਗਾ ਬਸ ਨਾ, ਉਧਰ ਲਵਲੀ ਤਿਆਰ ਹੋਣ ਡਿਆ, ਉਹ ਮੰਮੀ ਡੈਡੀ ਦੀ ਫੋਟੋ ਵੇਖ ਕੇ ਤੇ ਮਨ ਭਰੀ ਜਾਣ ਡਿਆ ਸੀ।
ਤੁਸੀਂ ਸਮਝਾਉਣਾ ਇਹਨਾਂ ਨੂੰ।
ਮੈਂ ਸਮਝਾਇਆ ਉਹਨੂੰ, ਮੈਂ ਕੋਈ ਗੱਲ ਨਹੀਂ, ਖੁਸ਼ੀਆਂ ਦਾ ਦਿਨ ਆ, ਹੁਣ ਕਰਨੇ ਪੈਣਾ, ਕੀ ਗੱਲ ਆ।
ਹਾਂਜੀ, ਨਹੀਂ, ਸਮਝਾਓ ਉਹਨੂੰ, ਕੋਈ ਗੱਲ ਨਹੀਂ, ਅਸੀਂ ਨਾਲ ਆ ਉਹਦੇ।
ਹਾਂਜੀ, ਨਹੀਂ ਨਹੀਂ, ਜਲਦੀ ਕਰੋ ਫਿਰ, ਸਾਰੇ ਰਿਸ਼ਤੇਦਾਰ ਉਡੀਕਣ ਡੇ ਆ, ਚਲੀਏ ਫਿਰ ਆਪਾਂ, ਠੀਕ ਆ?
ਬਸ ਬਸ, ਮੈਂ ਤਿਆਰ ਲੱਗੀ ਹੁਣ, ਮੈਂ ਕਿਹਾ ਸਮਾਨ ਪੈਕ ਕਰਕੇ ਰੱਖ ਲਾਂ, ਫਿਰ ਟੈਨਸ਼ਨ ਨਹੀਂ ਹੋਊਗੀ ਕੋਈ ਵੀ।
ਅੱਛਾ, ਠੀਕ ਹੈ, ਠੀਕ ਹੈ। ਚਲੋ ਹੋਵੋ ਤਿਆਰ ਫਿਰ, ਠੀਕ ਆ।
ਹਾਂਜੀ ਹਾਂਜੀ, ਲੱਗੀ ਬਸ ਤਿਆਰ ਹੋਣ ਮੈਂ।
ਚਲੋ ਜਲਦੀ ਕਰੋ।
ਆ ਲਓ ਚਾਹ।
ਭਾਜੀ ਹੁਣੀ ਆਏ ਨਹੀਂ ਅਜੇ?
ਪਤਾ ਨਹੀਂ, ਦੀਦੀ ਹੁਣੀ ਤਾਂ ਹੈ ਨਹੀਂ ਅੰਦਰ।
ਸ਼ਹਿਰ ਨੂੰ ਗਏ ਸੀ ਕਹਿਣ ਦੇ।
ਪਤਾ ਨਹੀਂ ਜੀ ਫਿਰ ਹਾਲੇ ਤੱਕ ਆਏ ਨਹੀਂ ਆ। ਫੜੋ ਤੁਸੀਂ ਲੈ ਲਓ।
ਚੱਲ ਆ ਜਾਂਦੇ ਆ, ਕੋਈ ਗੱਲ ਨਹੀਂ।
ਆ ਵੀ ਲੈ ਲਓ ਨਾਲ।
ਚੱਲ ਆਉਂਦੇ ਆ ਤੇ ਚਾਹ ਚੂਹ ਪਿਆ ਦੀ ਉਹਨਾਂ ਨੂੰ।
ਹਾਂਜੀ, ਨਹੀਂ ਚਾਹ ਤੇ ਬਣੀ ਆ, ਮੈਂ ਉਡੀਕਣ ਹੀ ਡਈ ਸਗੋਂ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਆ ਜਾਂਦੇ ਆ, ਵੱਧ ਘੱਟ ਟਾਈਮ ਲੱਗ ਜਾਂਦਾ।
ਤੇ ਉਹ ਆਏ ਨਹੀਂ ਹਾਲੇ ਤੱਕ। ਕੋਈ ਨਹੀਂ, ਆਉਂਦੇ ਫਿਰ ਪਿਆਲ ਦਿੰਦੀ ਆ।
ਆਹੋ।
ਹਾਂਜੀ। ਨਾਲੇ ਮੇਰੀ ਗੱਲ ਸੁਣੋ ਇੱਕ।
ਹੂੰ।
ਮੇਰਾ ਇਰਾਦਾ ਬਣਨ ਡਿਆ ਸੀ ਕੱਲ ਨੂੰ ਪਿੰਡੋਂ ਨਾ ਹੋ ਆਈਏ, 3-4 ਦਿਨ ਹੋ ਗਏ ਆ ਅੱਗੇ ਹੀ।
ਤੇ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਆਹੋ, ਤੇ ਚੱਲ ਇਹ ਆ ਵੀ ਉੱਦਾਂ ਇੱਕ ਵਾਰ ਦੀਦੀ ਨਾਲ ਵੀ ਸਲਾਹ ਕਰ ਲੈਂਦੀ, ਆਉਂਦੇ ਆ ਤੇ।
ਆਹ ਭਾਬੀ ਨੂੰ ਪੁੱਛ ਲਈ ਕੀ ਜਾਂਦੇ ਆ।
ਹਾਂਜੀ।
ਆਹ ਤੇ ਫਿਰ ਕੋਈ ਗੱਲ ਨਹੀਂ, ਚੱਲ ਜਾਂਗੇ।
ਆਹ ਚਲੋ ਫਿਰ ਹੋ ਆਉਂਦੇ ਕੱਲ ਨੂੰ ਹਨਾ ਜਾ ਕੇ।
ਆਹੋ, ਨਾਲੇ ਉਹਨਾਂ ਨੂੰ ਫੋਨ ਫਾਨ ਕਰ ਲਈ ਨਾ ਪਿੰਡ।
ਹਾਂਜੀ।
ਕਿਤੇ ਗਏ ਗੁਏ ਨਾ ਹੋਣ।
ਨਹੀਂ, ਉਹ ਤਾਂ ਚਲੋ ਇੱਕ ਵਾਰ ਪੁੱਛ ਲੂੰਗੀ ਉਹਨਾਂ ਨੂੰ ਪਹਿਲਾਂ।
ਆਹੋ।
ਹਾਂਜੀ।
ਕੋਈ ਗੱਲ ਨਹੀਂ, ਹੋਵਾਂਗੇ ਸਵੇਰੇ।
ਪਰ ਕਿੱਦਾਂ ਦਾ ਵਾ ਨਾ ਵੇਖ ਲਓ, ਵਿਆਹ ਤੋਂ ਬਾਅਦ ਕਿੰਨਾ ਕੁਝ ਬਦਲ ਜਾਂਦਾ ਆ।
ਉਹ ਚਲੋ ਕੀ ਕਰਨਾ ਵਾ ਫਿਰ, ਬਦਲਣਾ ਪੈਂਦਾ ਬੰਦੇ ਨੂੰ।
ਹਾਂਜੀ।
ਕੋਈ ਗੱਲ ਨਹੀਂ, ਕੱਲ ਨੂੰ ਹੋਵਾਂਗੇ ਅਸੀਂ ਜਾ ਕੇ। ਇਹ ਆ ਵੀ ਭਾਬੀ ਨਾਲ ਸਲਾਹ ਕਰ ਲਈ ਜਦੋਂ ਆਉਂਦੇ ਆ।
ਚਲੋ ਠੀਕ ਆ। ਕੋਈ ਨਹੀਂ, ਆਉਂਦੇ ਆ ਨਾ ਤੇ ਮੈਂ ਉਹਨਾਂ ਨੂੰ ਪੁੱਛ ਲੈਣੀ ਇੱਕ ਵਾਰ, ਤੇ ਫਿਰ ਕੱਲ ਨੂੰ ਫਿਰ ਟਾਈਮ ਨਾਲ ਨਿਕਲ ਜਾਂਗੇ ਹਨਾ।
ਆਹੋ। ਹੂੰ। ਆਹੋ, ਜਿਹੜਾ ਸ਼ਾਮਾਂ ਨੂੰ ਆ ਜਾਂਗੇ ਫਿਰ।
ਹਾਂਜੀ।
ਆਹੋ।
ਚਲ ਪੀ ਲਓ ਚਾਹ ਫਿਰ।
ਕੋਈ ਗੱਲ ਨਹੀਂ, ਚੱਲ ਜਾਂਗੇ। ਆ ਗਏ ਜੀ ਵੀਰ ਜੀ?
ਆ ਗਏ, ਆ ਗਏ।
ਆ ਜਾਓ।
ਆਇਓ ਦੀਦੀ, ਮੈਂ ਲਿਆਉਣੀ ਕੁਰਸੀਆਂ ਹੋਰ। ਆ ਲਓ ਭਾਜੀ। ਬਹਿ ਦੀਦੀ।
ਬੜਾ ਟਾਈਮ ਲਾਏ ਤੁਸੀਂ ਸ਼ਹਿਰ। ਰੁਪਿੰਦਰ, ਚਾਹ ਲਿਆ ਦੇਣੀ ਸੀ।
ਹਾਂਜੀ, ਲਿਆਉਣੀ ਆ।
ਨਹੀਂ ਨਹੀਂ ਰੁਪਿੰਦਰ, ਚਾਹ ਅਸੀਂ ਪੀ ਕੇ ਆਏ ਆ, ਹਜੇ ਨਹੀਂ ਲੋੜ, ਠਹਿਰ ਕੇ ਪੀ ਲੈਣੇ, ਕੋਈ ਨਹੀਂ।
ਠੀਕ।
ਮੈਨੂੰ ਅੱਜ ਬੜੀ ਖੁਸ਼ੀ ਹੋਣ ਡਈ ਤੁਹਾਨੂੰ ਦੋਵਾਂ ਨੂੰ ਵੇਖ ਕੇ, ਮੇਰਾ ਸਾਰਾ ਪਰਿਵਾਰ ਪੂਰਾ ਹੋ ਗਿਆ ਅੱਜ।
ਭਾਬੀ ਜੀ, ਤੁਸੀਂ ਖੇਚਲ ਕੀਤੀ ਆ ਤੇ ਫੇਰ ਹੀ ਪਰਿਵਾਰ ਇਕੱਠਾ ਹੋਇਆ ਵਾ।
ਨਹੀਂ ਨਹੀਂ ਲਵਲੀ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਤਾਂ ਬਸ ਇਹੋ ਚਾਹੁੰਦੀ ਆ ਅਸੀਂ ਸਾਰੇ ਰਲ ਮਿਲ ਕੇ ਰਹੀਏ।
ਨਹੀਂ ਭਾਬੀ ਜੀ, ਰਲ ਮਿਲ ਕੇ ਰਹਿਣਾ ਵਾ। ਰੁਪਿੰਦਰ, ਜੋ ਵੀ ਭਾਬੀ ਕਹਿਣਗੇ ਨਾ ਤੂੰ ਉਹੀ ਕਰਨਾ ਵਾ।
ਹਾਂਜੀ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਅਸੀਂ ਰਲ ਮਿਲ ਕੇ ਕਰਾਂਗੇ ਦੋਵੇਂ ਜਾਣੀਆਂ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਦੋਵਾਂ ਜਾਣੀਆਂ ਨੇ ਸਾਂਭ ਲੈਣਾ ਘਰ। ਤੇ ਨਾਲੇ ਤੁਸੀਂ ਪਿੰਡ ਨਹੀਂ ਜਾਣਾ?
ਭਾਬੀ ਜੀ, ਅੱਗੇ ਰੁਪਿੰਦਰ ਕਹਿਣ ਡਈ ਸੀ ਕੱਲ੍ਹ ਵੱਲੋਂ, ਤੇ ਮੈਂ ਚਲੋ ਤੁਸੀਂ ਆ ਜਾਂਦੇ ਆ ਤੇ ਫੇਰ ਹੀ ਸਲਾਹ ਕਰਨੇ ਆ।
ਕੋਈ ਨਹੀਂ, ਕੱਲ ਤੁਸੀਂ ਹੋ ਆਇਓ।
ਕੋਈ ਗੱਲ ਨਹੀਂ, ਹੋਵਾਂਗੇ ਫਿਰ।
ਹਾਂਜੀ।
ਭਾਜੀ, ਤੁਸੀਂ ਵੀ ਨਾਲ ਹੀ ਚਲੋ ਸਾਡੇ।
ਨਹੀਂ ਲਵਲੀ, ਤੁਸੀਂ ਕੱਲ ਦੋਵੇਂ ਜੀ ਹੋਵੋ, ਅਸੀਂ ਫਿਰ ਅਗਲੇ ਵਾਰ ਚੱਲ ਜਾਂਦੇ ਤੁਹਾਡੇ ਨਾਲ।
ਚਲੋ ਵੇਖ ਲਓ ਫਿਰ, ਕੋਈ ਗੱਲ ਨਹੀਂ, ਕੱਲ ਨੂੰ ਅਸੀਂ ਚੱਲ ਜਾਂਗੇ।
ਹਾਂ ਨਹੀਂ, ਕੱਲ ਹੋ ਗਿਆ ਉਹ ਦਿਨ, ਠੀਕ ਆ, ਅੱਗੇ 2 ਦਿਨ ਹੋ ਗਏ ਆ, ਠੀਕ ਆ।
ਆਹੋ, ਕੋਈ ਗੱਲ ਨਹੀਂ।
ਰਵਿੰਦਰ, ਕੱਲ ਹੋਵੋ, ਠੀਕ ਆ।
ਜਾ ਰੁਪਿੰਦਰ, ਨਾਲੇ ਆਪਣੀ ਮੰਮੀ ਨੂੰ ਫੋਨ ਕਰ ਦੇ, ਨਾਲੇ ਕੱਪੜੇ ਕੁਪੜੇ ਪਾ ਲਾ ਆਪਣੇ, ਠੀਕ ਆ? ਕੱਲ ਨੂੰ ਫਿਰ ਹੋ ਆਇਓ। ਹੋਰ ਨਹੀਂ ਨਹੀਂ, ਮੈਨੂੰ ਤੇ ਬਹੁਤ ਵਧੀਆ ਲੱਗੀ ਕੁੜੀ, ਸੁਭਾਅ ਵੀ ਵਧੀਆ ਵਾ।
ਭਾਬੀ, ਕਿੱਦਾਂ ਦੀ ਲੱਗੀ ਫਿਰ ਰੁਪਿੰਦਰ? ਹਾਂਜੀ, ਚੱਲ ਇਹ ਆ ਵੀ ਜਿਹੜੇ ਕੰਮ ਦਾ ਨਾ ਪਤਾ ਲੱਗੂਗਾ ਤੁਸੀਂ ਦੱਸ ਦਿਆ ਕਰਿਓ ਉਹਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਉੱਦਾਂ ਇਹ ਆ ਵੀ ਸੁਭਾਅ ਸੁਭੂਅ ਤੇ ਠੀਕ ਵਾ।
ਹਾਂਜੀ ਹਾਂਜੀ, ਸੁਭਾਅ ਠੀਕ ਵਾ।
ਹਾਂਜੀ।
ਚੱਲ ਅਸੀਂ ਰਲ ਮਿਲ ਕੇ ਆਪੇ ਕਰ ਲਿਆ ਕਰਨਾ।
ਉਹ ਆਹੋ, ਚਲੋ ਇੱਕ ਟਾਈਮ ਉਹਨਾਂ ਨੇ ਕਰ ਲਿਆ, ਇੱਕ ਟਾਈਮ ਤੁਸੀਂ ਕਰ ਲਿਆ, ਇਦਾਂ ਹੀ ਫਿਰ ਲੰਘ ਜਾਂਦਾ ਵਾ ਸਮਾਂ।
ਹਾਂਜੀ। ਹੋਰ ਵਧੀਆ ਇਦਾਂ ਹੀ।
ਮੈਨੂੰ ਵੀ ਡੇ ਕਹਿਣ ਵੀ ਕੱਲ ਨੂੰ ਹੋਈਏ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਭਾਬੀ ਹੁਣੀ ਆਉਂਦੇ ਫਿਰ ਸਲਾਹ ਕਰਕੇ ਦੱਸ ਦਿੰਦੇ ਆ।
ਨਹੀਂ ਨਹੀਂ, ਜਾਣਾ ਬਣਦਾ ਵਾ, ਅੱਗੇ 2-3 ਦਿਨ ਤੇ ਹੋ ਗਏ ਆ।
ਆਹੋ, 3 ਕੁ ਦਿਨ ਹੋ ਗਏ ਅੱਗੇ ਵੀ।
ਆਹੋ, ਕੋਈ ਗੱਲ ਨਹੀਂ ਤੁਸੀਂ।
ਚਲੋ ਐਤਕੀ ਹੋ ਆਉਂਦੇ ਆ, ਫਿਰ ਇਕੱਠੇ ਚੱਲ ਜਾਂਗੇ ਬਾਅਦ ਚੋਂ।
ਆਹੋ ਚਲੋ ਕੋਈ ਨਹੀਂ, ਵੇਖ ਲਾਂਗੇ ਅਗਲੀ ਵਾਰੀ ਆਪਾਂ।
ਲਵਲੀ, ਤੂੰ ਇਦਾਂ ਕਰ, ਸਕੂਲੋਂ ਨਾ 10 ਕੁ ਦਿਨ ਦੀ ਛੁੱਟੀਆਂ ਲੈ ਲਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਨਾ ਉੱਥੋਂ ਹੋ ਕੇ ਨਾ ਤੇ ਫਿਰ ਸਕੂਲੋਂ ਹੋਊਂਗਾ।
ਅੱਛਾ, ਠੀਕ ਹੈ, ਠੀਕ ਹੈ।
ਆਹੋ।
ਤੁਹਾਨੂੰ ਦੱਸ ਦੀ ਨਾ ਵੀ 10 ਕੁ ਦਿਨ ਹੋਰ ਬਾਅਦ ਛੁੱਟੀ ਦੇ ਦਿਓ, ਫਿਰ ਮੈਂ ਆ ਜਾਊਂਗਾ।
ਕੋਈ ਗੱਲ ਨਹੀਂ, ਉਹਨਾਂ ਦੇ ਦੇਣੀ ਉੱਥੇ, ਦੇ ਦਾਂਗੇ ਐਪਲੀਕੇਸ਼ਨ ਲਿਖ ਕੇ।
ਠੀਕ ਹੈ, ਠੀਕ।
ਹਾਂਜੀ, ਆ ਜਾਓ ਫਿਰ ਅੰਦਰ।
ਚਲੋ ਠੀਕ ਹੈ।
ਲੈ ਆ ਤੇ ਰੁਪਿੰਦਰ ਦਾ ਫੋਨ ਆਉਣ ਡਿਆ ਵਾ। ਚੱਲ ਗੱਲ ਕਰਦੀ ਆ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂ, ਅਸੀਂ ਵੀ ਠੀਕ ਠਾਕ, ਵਧੀਆ ਪੁੱਤ।
ਹੋਰ ਕੀ ਕਰੀ ਜਾਂਦੇ ਆ?
ਕੁਛ ਨੀ, ਮੈਂ ਅੰਦਰ ਡਈ ਸੀ ਕੰਮ ਕਰਨ।
ਅੱਛਾ ਅੱਛਾ, ਹੋਰ ਸਾਰੇ ਠੀਕ ਠਾਕ ਨੇ ਘਰੇ ਡੈਡੀ ਜੀ ਹੋਣੀ?
ਹਾਂ ਠੀਕ ਠਾਕ ਪੁੱਤ, ਵਧੀਆ। ਤੂੰ ਸੁਣਾ ਆਪਣੇ ਪਰਿਵਾਰ ਦੀ।
ਹਾਂਜੀ ਵਧੀਆ ਅੰਮੀ ਜੀ, ਸਾਰੇ ਠੀਕ ਠਾਕ ਨੇ।
ਕਿੱਦਾਂ ਦਾ ਪਰਿਵਾਰ, ਵਧੀਆ ਲੱਗਾ ਵਾ?
ਹਾਂਜੀ, ਨਹੀਂ ਪਰਿਵਾਰ ਤੇ ਵਧੀਆ ਅੰਮੀ।
ਅੱਛਾ ਅੱਛਾ, ਸੁਭਾਅ ਸੁਭੂ ਠੀਕ ਆ ਨਾ?
ਹਾਂਜੀ, ਨਹੀਂ ਸਾਰਿਆਂ ਦਾ ਸੁਭਾਅ ਚੰਗਾ ਆ। ਦੀਦੀ ਹੁਣੀ ਵੀ ਗਏ ਸੀ ਸਵੇਰ ਦੇ, ਸ਼ਹਿਰ ਗਏ ਸੀ।
ਅੱਛਾ ਅੱਛਾ,
ਤੇ ਉੱਥੋਂ ਆ ਹੁਣੇ ਆਏ, ਥੋੜਾ ਕੁ ਟਾਈਮ ਹੋਇਆ ਆ।
ਠੀਕ ਆ।
ਤੇ ਉਹ ਕਹਿਣ ਦੇ ਸੀ, ਆਖਣ ਦੇ ਸੀ ਕਿ ਚੱਲ ਨਾਲੇ ਪਿੰਡੋਂ ਜਾ ਕੇ ਫੇਰਾ ਪਾ ਆਓ, ਤੇ 2-3 ਦਿਨ ਹੋ ਗਏ ਆ।
ਤੇ ਚੱਲ ਕੋਈ ਗੱਲ ਨੀ, ਆ ਜਿਓ ਤੁਸੀਂ ਚੌਵੇਂ ਜਾਣੇ ਹੀ।
ਹਾਂਜੀ, ਤੇ ਉਹ ਸਲਾਹ ਨਹੀਂ, ਚੌਵਾਂ ਨੇ ਨਹੀਂ ਆਉਣਾ।
ਹਾਂ,
ਉਹ ਅਸੀਂ ਦੋਵੇਂ ਜਣੇ ਹੀ ਆਵਾਂਗੇ ਤੇ ਫਿਰ ਬਾਅਦ ਵਿੱਚ ਦੀਦੀ ਹੁਣੀ ਆਂਦੇ ਸੀ ਨਾਲ ਜਾਵਾਂਗੇ।
ਚੱਲ ਪੁੱਤ ਚੌਵੇਂ ਜਾਣੇ ਆ ਜਾਂਦੇ, ਕਿੰਨਾ ਕੁ ਟੱਬਰ ਵਾ ਤੁਹਾਡਾ?
ਹਾਂਜੀ ਹੈ ਤਾਂ ਸਹੀ ਆ, ਕੋਈ ਨੀ ਇੱਕ ਵਾਰ ਮੈਂ ਪੁੱਛ ਲੂੰ ਦੀਦੀ ਨੂੰ ਫਿਰ, ਜੇ ਮੰਨਣਗੇ, ਨਹੀਂ ਤੇ ਫਿਰ ਆਪਾਂ ਦੋਵੇਂ ਜਣੇ ਤੇ ਸਵੇਰੇ ਆਵਾਂਗੇ ਨਾ।
ਚੱਲ ਠੀਕ ਆ, ਕੋਈ ਗੱਲ ਨੀ, ਮੈਂ ਕਰਦੀ ਆ ਤਿਆਰੀ, ਮੰਗਾਉਣੀ ਤੇਰੇ ਡੈਡੀ ਕੋਲ ਸਮਾਨ ਸਮੂਨ।
ਹਾਂਜੀ। ਹਾਂਜੀ।
ਤੇ
ਆ ਤੇ ਆ ਦੂਜੇ ਕੀ ਕਰਨ ਦੇ ਜੋਬਨ ਹੋਣੀ?
ਦੂਜੇ ਵੀ ਹਵੇਲੀ ਵੱਲ ਨੂੰ ਗਏ ਈ ਓ।
ਅੱਛਾ ਅੱਛਾ।
ਤੈਨੂੰ ਪਤਾ ਹੀ ਆ, ਉਧਰ ਜਾ ਕੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਉਹਨਾਂ ਨੇ।
ਆਹੋ, ਤੇ ਇਹਨਾਂ ਨੂੰ ਬਹੁਤੇ ਸਾਡੇ ਮੱਥੇ ਨਾ ਲਾਇਓ, ਥੋੜਾ ਪਛਾਣ ਹੀ ਰੱਖਿਓ।
ਕੋਈ ਗੱਲ ਨਹੀਂ, ਹੈ ਤੇ ਦੋਵੇਂ ਜਾਣੇ ਉਦਾਂ ਦੇ ਹੀ ਆ, ਆਪੇ ਗਾੜੀ ਗਾੜੀ ਹੁੰਦੇ ਫਿਰਦੇ। ਪੁੱਤ, ਅਸੀਂ ਕੀ ਕਹਿਣਾ, ਜਾਂ ਤੇਰੇ ਪਿਓ ਨੇ ਗਾਂਹ ਕਰਨਾ ਉਹਨਾਂ ਨੂੰ।
ਆਹੋ, ਉਹ ਤੇ ਹੈ ਹੀ ਆ, ਪਰ ਫਿਰ ਵੀ ਇਹਨਾਂ ਨੇ ਨਾਲ ਆਉਣਾ ਆ ਤੇ ਐਵੇਂ ਗਾੜੀ ਗਾੜੀ ਭੁੜਕਦੇ ਰਹਿੰਦੇ ਆ।
ਚੱਲ ਕੋਈ ਨਹੀਂ ਪੁੱਤ, ਹੁਣ ਇੱਕ ਦੋ ਵਾਰਾਂ ਤਾਂ ਉਹਨਾਂ ਨੂੰ ਗਾਂਹ ਕਰਨਾ ਹੀ ਪੈਣਾ ਵਾ, ਨਹੀਂ ਤੇ ਪ੍ਰਾਹੁਣਾ ਕੀ ਸੋਚੂਗਾ ਵੀ ਇਹਨਾਂ ਦੇ ਘਰ ਵਿੱਚ ਉਕਤ ਹੈ ਹੀ ਨਹੀਂ ਦੋਵਾਂ ਜੀਆਂ ਦੀ।
ਹਾਂਜੀ।
ਚੱਲ ਕੋਈ ਨਹੀਂ ਪੁੱਤ, ਉਹਨਾਂ ਨੂੰ ਮੈਂ ਇੱਕ ਵਾਰ ਸਮਝਾ ਦੂੰਗੀ ਤੇ ਤੇਰੇ ਡੈਡੀ ਨੂੰ ਵੀ ਮੈਂ ਦੱਸ ਦਿੰਨੀ ਆ ਵੀ ਸਵੇਰੇ ਆਉਣਾ ਵਾ ਰੁਪਿੰਦਰ ਉਹਨਾਂ ਨੇ।
ਹਾਂਜੀ, ਚਲੋ ਠੀਕ ਆ ਅੰਮੀ ਜੀ, ਦੱਸ ਦਿਓ ਫਿਰ ਹੈਂ, ਮੈਂ ਕਰਨੇ ਆ ਫਿਰ ਤਿਆਰੀਆਂ ਆਪਾਂ ਵੀ।
ਹਾਂ। ਹਾਂ, ਚੰਗਾ ਬਾਊ।
ਹਾਂਜੀ, ਚਲੋ ਠੀਕ ਜੀ।
ਠੀਕ ਆ, ਓਕੇ।
Okay, okay, okay.
ਲੈ, ਮੈਨੂੰ ਬੜੀ ਖੁਸ਼ੀ ਹੋਣ ਡਈ ਆ ਵੀ ਸਵੇਰੇ ਮੇਰੀ ਧੀ ਨੇ ਆਉਣਾ ਵਾ। ਚੱਲ ਆਉਂਦੇ ਤੇ ਦੱਸਦੀ ਆ ਇਹਨਾਂ ਨੂੰ ਵੀ, ਰੁਪਿੰਦਰ ਦਾ ਫੋਨ ਆਇਆ ਸੀ।
ਰਮਨ, ਕਿਹਦਾ ਫੋਨ ਆਇਆ ਸੀ?
ਫੋਨ ਆਉਣ ਡਿਆ ਸੀ ਰੁਪਿੰਦਰ ਦਾ।
ਕੀ ਕਹਿੰਦੇ ਆ?
ਕਹਿਣ ਡਈ ਸੀ ਵੀ ਸਵੇਰੇ ਆਉਣਾ ਵਾ ਫੇਰਾ ਪਾਉਣ।
ਚੱਲ ਬੜੀ ਵਧੀਆ ਗੱਲ ਵਾ।
ਤੇ ਮੈਂ ਤਾਂ ਉਹਨੂੰ ਕਿਹਾ ਸੀ ਵੀ ਚੌਵੇਂ ਜਾਣੇ ਆ ਜਾਓ, ਕਿੰਨਾ ਕੁ ਟੱਬਰ ਵਾ ਤੁਹਾਡਾ।
ਫਿਰ ਕੀ ਕਹਿੰਦੇ?
ਕਹਿੰਦੀ ਸੀ ਨਹੀਂ ਮੰਮੀ ਜੀ, ਅਸੀਂ ਦੋਵੇਂ ਜਾਣੇ ਆਵਾਂਗੇ ਤੇ ਦੀਦੀ ਹੁਣੀ ਆਂਦੇ ਅਸੀਂ ਤੁਹਾਡੇ ਨਾਲ ਫੇਰ ਜਾਵਾਂਗੇ।
ਚੱਲ ਕੋਈ ਗੱਲ ਨਹੀਂ ਆ, ਤੇ ਮੈਨੂੰ ਇਹ ਦੱਸ, ਸਮਾਨ ਹੈਗਾ ਗਾ ਘਰ ਸਾਰਾ?
ਸਮਾਨ ਨਾ ਥੋੜਾ ਥੋੜਾ ਸਾਰਾ ਹੀ ਲਿਆਉਣ ਵਾਲਾ ਵਾ, ਖਾਣ ਪੀਣ ਵਾਲਾ ਤਾਂ ਲਿਆਉਣਾ ਹੀ ਆ ਨਾ, ਚਲੋ ਬਾਕੀ ਸੌਦਾ ਸਾਦਾ ਹੈਗਾ ਵਾ।
ਚੱਲ ਕੋਈ ਨਹੀਂ, ਲੈ ਆਉਂਦੇ ਆ।
ਹਨਾ, ਤੇ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ ਵੇਖ ਕੇ, ਤੇ ਉਹ ਮੈਨੂੰ ਲਿਆ ਦਿਓ।
ਰਮਨ, ਮੇਰੀ ਗੱਲ ਸੁਣ, ਉਹਨਾਂ ਨੇ ਪਹਿਲੀ ਵਾਰੀ ਆਉਣਾ ਤੇ ਲੀੜਾ ਕੱਪੜਾ ਵੀ ਦੇਣਾ ਪੈਣਾ ਇਹਨਾਂ ਨੂੰ।
ਲੀੜਾ ਕੱਪੜਾ ਤੇ ਬਣਦਾ ਵਾ, ਕਿਉਂਕਿ ਪਹਿਲੀ ਵਾਰ ਆਉਣਾ ਵਾ। ਕਿੱਦਾਂ ਕਰੀਏ, ਜਾ ਕੇ ਲੈ ਆਈਏ ਫਿਰ?
ਮੇਰੀ ਗੱਲ ਸੁਣ, ਹੁਣ ਫੇਰ ਦੇਣਾ ਪੈਣਾ ਤੇ ਜਦੋਂ ਫਿਰ ਚੌਵੇਂ ਜਣੇ ਆਏ ਤੇ ਫੇਰ ਦੇਣਾ ਪੈਣਾ।
ਮੇਰੀ ਸੁਣੋ ਗੱਲ, ਹੁਣ ਗਾੜੀ ਕੀ ਪਤਾ ਵੀ ਉਹਨਾਂ ਨੇ ਚੌਵਾਂ ਜਾਣਿਆਂ ਨੇ ਆਉਣਾ ਵਾ ਜਾਂ ਭੂਆ ਮਾਸੀਆਂ ਵੀ ਨਾਲ ਲਿਆਉਣੀਆਂ ਵਾ। ਉਹ ਤੇ ਆਪੇ ਸਲਾਹ ਕਰਕੇ ਸਾਨੂੰ ਦੱਸਣਗੇ ਵੀ ਕਿੰਨੇ ਕਿੰਨੇ ਆਉਣਾ ਵਾ।
ਆਹੋ, ਇਹ ਤਾਂ ਤੇਰੀ ਗੱਲ ਸਹੀ ਆ।
ਹੁਣ ਇਹਨਾਂ ਦੋਵਾਂ ਜਾਣਿਆਂ ਨੂੰ ਤਾਂ ਕੱਪੜੇ ਬਣਾ ਕੇ ਦਈਏ ਨਾ।
ਚੱਲ ਕੋਈ ਨਹੀਂ, ਲੈ ਆਉਂਦੇ ਜਾ ਕੇ।
ਪਤਾ ਕੀ, ਹੁਣ ਉਹਦੀ ਜਠਾਣੀ ਸੋਚੂਗੀ, ਪਹਿਲਾਂ ਤਾਂ ਏਡੀਆਂ ਏਡੀਆਂ ਵੱਡੀਆਂ ਇਹਨਾਂ ਨੇ ਫੜਾਂ ਮਾਰ ਲਈਆਂ, ਹੁਣ ਗਏ ਤੇ ਕੱਪੜੇ ਵੀ ਨਹੀਂ ਸਰੇ।
ਇਹ ਤਾਂ ਗੱਲ ਤੇਰੀ ਸਹੀ ਆ।
ਹੈਨਾ, ਤੇ ਇਹੋ ਹੀ ਮੌਕਾ ਹੁੰਦਾ ਵਾ।
ਫਿਰ ਇਦਾਂ ਕਰੋ, ਨਾਲ ਆਪਣੀ ਜੋਤ ਨੂੰ ਲੈ ਜਾ ਨਾਲ ਤੇ ਜਾ ਕੇ ਬਣਾ ਲਿਆਓ।
ਚੱਲ ਕੋਈ ਗੱਲ ਨਹੀਂ, ਵੇਖ ਲੈਨੀ ਆ, ਜੇ ਉਹ ਮੰਨੂਗੀ ਤਾਂ ਉਹਨੂੰ ਲੈ ਜਾਊਂਗੀ, ਜੇ ਨਾ ਮੰਨੂਗੀ ਫਿਰ ਆਪਾਂ ਦੋਵੇਂ ਜਾਣੇ ਚੱਲ ਜਾਂਗੇ।
ਚੱਲ ਇਦਾਂ ਕਰ ਲੈਂਦੇ ਆ।
ਹੈਨਾ, ਤੇ ਇੱਕ ਮੇਰਾ ਇਰਾਦਾ ਵੀ ਜਦੋਂ ਉਹ ਆਉਣ ਨਾ, ਉਹਨਾਂ ਨੂੰ ਪੈਸੇ ਦੇ ਦਈਏ ਕਾਰਡਾਂ ਵਿੱਚ ਪਾ ਕੇ, ਕੱਪੜਿਆਂ ਦੇ ਚੱਕਰ ਵਿੱਚ ਨਾ ਹੀ ਪਈਏ। ਹੁਣ ਤੁਸੀਂ ਆਪ ਸਿਆਣੇ ਜੇ, ਕਿੰਨੇ ਮਹਿੰਗੇ ਕੱਪੜੇ ਆਉਂਦੇ ਆ, ਕਿਸੇ ਦੇ ਨੱਕ ਤੇ ਚੜ੍ਹਦੇ ਆ, ਕਿਸੇ ਦੇ ਚੜ੍ਹਦੇ ਹੀ ਨਹੀਂਗੇ। ਕਈਆਂ ਜਾਣਿਆਂ ਕਹਿਣਾ ਵੀ ਪੇਟੀ ਚੋਂ ਕੱਢ ਕੇ ਦੇ ਦਿੱਤੇ ਆ, ਭਾਵੇਂ ਦੁਕਾਨ ਤੋਂ ਲੈ ਕੇ ਦਈਏ।
ਓਏ ਆਹੋ, ਜਨਾਨੀਆਂ ਫੜ ਫੜ ਵੇਂਹਦੀਆਂ ਹੁੰਦੀਆਂ ਵੀ ਆਹ ਨਹੀਂ ਚੰਗਾ।
ਹੈਨਾ, ਉਹਨਾਂ ਨੂੰ ਰੁਪਿੰਦਰ ਨਾਲ ਮੈਂ ਕਰ ਲੂੰਗੀ ਸਲਾਹ, ਉਹਨਾਂ ਨੂੰ ਕਾਰਡਾਂ ਵਿੱਚ ਪਾ ਕੇ ਆਪਾਂ ਪੈਸੇ ਦੇ ਦਾਂਗੇ। ਆਹ ਜਿਹੜਾ ਕੱਲ ਉਹਨਾਂ ਨੇ ਆਉਣਾ ਨਾ, ਇਹ ਕੰਮ ਪਹਿਲਾਂ ਭੁਗਤਾਈਏ ਆਪਾਂ।
ਕੱਲ ਨੂੰ ਉਹਨਾਂ ਨੇ ਆਉਣਾ ਵਾ ਤੇ ਕੋਈ ਕੰਮ ਵਾਲੀ ਕਹਿ ਲਈਏ।
ਲੈ ਦੱਸ, ਕੰਮ ਵਾਲੀ ਕੀ ਕਰਨੀ ਆ? ਅਸੀਂ ਦੋ ਜਾਣੀਆਂ ਵਾਂ ਤੇ ਦੋਵਾਂ ਜਾਣੇ ਆਉਣਾ ਵਾ, ਉਹਨਾਂ ਦਾ ਰੋਟੀ ਪਾਣੀ ਵੀ ਨਾ ਬਣਾਵਾਂਗੇ? ਕੋਈ ਕਹਿਣ ਦੀ ਲੋੜ ਨੀ ਗੀ। ਮੈਂ ਸਮਾਨ ਸਮੂਨ ਨਾ ਸ਼ਾਮਾਂ ਨੂੰ ਸਾਰਾ ਕੱਟ ਕੁੱਟ ਕੇ ਰੱਖ ਲੈਣਾ ਵਾ, ਤਾਂ ਆਪੇ ਨਿੱਕਾ ਮੋਟਾ ਕੰਮ ਉਹ ਵੀ ਮੇਰੇ ਨਾਲ ਕਰਵਾਊਗੀ।
ਚੱਲ ਇਦਾਂ ਹੀ ਕਰ ਲਾ, ਤੇ ਮੈਂ ਨਾ ਹੁਣ ਬਾਹਰ ਦਾ ਵੇਖ ਲਾਂ ਕੋਈ ਆਪਣਾ ਕੰਮ ਕਾਰ ਹੈਂ।
ਚਲੋ ਠੀਕ ਆ, ਵੇਖ ਲਓ। ਚੱਲ ਮੈਂ ਜੋਤ ਨੂੰ ਵੀ ਦੱਸ ਹੀ ਦਵਾਂ, ਮੁੜ ਕੇ ਕਹਿਣਾ ਵਾ ਵੀ ਦੋਵੇਂ ਜੀ ਸਲਾਹਾਂ ਕਰ ਲੈਂਦੇ ਆ, ਸਾਨੂੰ ਕੁਛ ਪੁੱਛਦੇ ਦੱਸਦੇ ਹੀ ਨਹੀਂਗੇ। ਪਤਾ ਨਹੀਂ ਕਿੱਥੇ ਆ ਹੁਣ, ਦੱਸਦੀ ਆ ਉਹਨੂੰ ਵੀ ਆਉਣਾ ਸਵੇਰੇ ਰੁਪਿੰਦਰ ਹੋਣਾ।
ਨੀ ਜੋਤ, ਤੂੰ ਇੱਥੇ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਵੇਖਣ ਡਈ ਹਾਂ ਵੀ ਕੋਈ ਸਬਜ਼ੀ ਲੱਗੀ ਕਿ ਨਹੀਂ, ਪਰ ਆ ਮੀਂਹ ਤੇ ਕੰਮ ਹੀ ਖਰਾਬ ਕਰੀ ਜਾਣ ਡਿਆ ਵਾ।
ਸਬਜ਼ੀ ਤਾਂ ਬੜੀ ਸੋਹਣੀ ਲੱਗ ਜਾਣੀ ਸੀ, ਆ ਜਿਹੜੀ ਹਵਾ ਰੋਜ਼ ਆ ਜਾਂਦੀ ਆ ਨਾ, ਆਵੇ ਵੱਲਾਂ ਸਾਰੀਆਂ ਹੀ ਸੁੱਟਤੀਆਂ ਵਾ।
ਹੋਰ ਕੀ ਆ ਵੀ ਸਾਰੀਆਂ ਡਿੱਗ ਗਈਆਂ ਵਾ।
ਚੱਲ ਹਾਂ ਗੱਲਾਂ ਤੇ ਛੱਡ ਹਾਂ, ਤੇ ਮੈਂ ਤੇਰੇ ਵੱਲ ਆਈ ਹਾਂ ਵੀ ਰੁਪਿੰਦਰ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੇ ਦੀਦੀ?
ਉਹ ਕਹਿਣ ਡਈ ਵੀ ਸਵੇਰੇ ਅਸੀਂ ਦੋਵਾਂ ਜਾਣਿਆਂ ਨੇ ਫੇਰਾ ਪਾਉਣ ਆਉਣਾ ਵਾ।
ਚਲੋ ਇਹ ਤੇ ਬੜੀ ਵਧੀਆ ਗੱਲ ਆ।
ਤੇ ਮੇਰੀ ਗੱਲ ਸੁਣ, ਹੁਣ ਕੰਮ ਵਾਲੀ ਨਹੀਂ ਕੋਈ ਕਹਿਣੀ।
ਅੱਛਾ ਅੱਛਾ।
ਠੀਕ ਆ ਨਾ? ਤੇ ਕੰਮ ਸਾਰਾ ਆਪ ਨੂੰ ਹੀ ਕਰਨਾ ਪੈਣਾ ਵਾ, ਦੋਵਾਂ ਦੇ ਜਾਣਿਆਂ ਨੇ ਆਉਣਾ ਉਹਨਾਂ ਨੇ।
ਉਹ ਨਹੀਂ ਨਹੀਂ, ਦੋ ਜਣਿਆਂ ਨੇ ਆਉਣਾ ਵਾ, ਕੰਮ ਕਿੰਨਾ ਕੁ ਹੋਣਾ ਵਾ। ਤੁਸੀਂ ਫਿਕਰ ਨਾ ਕਰੋ, ਅਸੀਂ ਦੋਵੇਂ ਜਣਿਆਂ ਕਰ ਲੈਣਾ ਵਾ ਰਲ ਕੇ।
ਚੱਲ ਕੋਈ ਨਹੀਂ, ਨਾਲੇ ਆ ਘਰ ਤੇ ਦੱਸ ਵੀ ਕਿਹੜੀ ਕਿਹੜੀ ਚੀਜ਼ ਮੰਗਾਉਣੀ ਆ, ਫਿਰ ਡੈਡੀ ਤੇਰੇ ਨੂੰ ਘਲਾ ਕੇ ਤੇ ਮੰਗਾ ਲਈਏ।
ਅੱਛਾ ਅੱਛਾ, ਤੇ ਕੱਪੜਿਆਂ ਕੁਪੜਿਆਂ ਦਾ ਨਹੀਂ ਕਰਨਾ ਦੀਦੀ, ਹੁਣ ਆਉਣਾ ਪਹਿਲੀ ਵਾਰੀ?
ਉਹੋ ਤੇ ਮੈਂ ਸੋਚਣ ਡਈ ਆ ਵੀ ਪਹਿਲੀ ਵਾਰ ਤਾਂ ਹੁਣ ਦੋਵਾਂ ਜਾਣਿਆਂ ਨੂੰ ਦੇਣੇ ਹੀ ਪੈਣੇ ਕੱਪੜੇ।
ਆਹੋ।
ਚੱਲ ਮੁੜ ਕੇ ਸਾਰੇ ਜਾਣੇ ਆਉਣਗੇ ਜਾਂ ਭੂਆ ਮਾਸੀਆਂ ਵੀ ਲਿਆਉਣੀਆਂ ਹੋਣਗੀਆਂ, ਫਿਰ ਕਾਰਡਾਂ ਵਿੱਚ ਪਾ ਕੇ ਪੈਸੇ ਹੀ ਦੇ ਦਾਂਗੇ।
ਉਹ ਮੰਮੀ ਜੀ, ਉਹਨਾਂ ਨੇ ਪਹਿਲੀ ਪਹਿਲੀ ਵਾਰੀ ਆਉਣਾ ਵਾ, ਫਿਰ ਤੁਹਾਨੂੰ ਪਤਾ ਅੱਗੇ ਵੀ ਜਠਾਣੀ ਆ, ਸੱਸ ਮਾਂ ਹੋਏ ਸੌ ਪਰਦੇ ਪਾ ਲੈਂਦੀ ਆ, ਤੇ ਜਾ ਕੇ ਕੀ ਦੱਸੂਗੀ? ਤੁਸੀਂ ਲੈ ਹੀ ਆਓ ਸੂਟ ਵਗੈਰਾ।
ਚੱਲ ਕੋਈ ਨਹੀਂ, ਤੂੰ ਵੇਖ ਘਰ ਦਾ, ਫਿਰ ਮੈਂ ਤੇਰੇ ਡੈਡੀ ਨਾਲ ਜਾ ਕੇ ਕੱਪੜੇ ਲੈ ਆਉਂਦੀ ਆ।
ਚਲੋ ਕੋਈ ਨਹੀਂ, ਲੈ ਆਓ ਤੁਸੀਂ ਦੋਵੇਂ ਜਾਣੇ।
ਚੱਲ ਆ ਜਾ ਫਿਰ।
ਚਲੋ।